ਸਰ, ਉਹ ਬੇਟੇ ਦੀ ਐਡਮਿਸ਼ਨ ਕਰਾਉਣੀ ਸੀ ਜੀ, ਐਜੂਕੇਸ਼ਨ ਲੋਨ ਕਿੰਨੇ ਕੁ ਦਾ ਮਿਲ ਜੇਗਾ? ਉਹ ਸਰ, ਐਡਮਿਸ਼ਨ ਲਈ ਲੇਟ ਤਾਂ ਨਹੀਂ ਹੋ ਰਿਹਾ? ਕਿਉਂਕਿ ਐਜੂਕੇਸ਼ਨ ਲੋਨ ਲਈ ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਆ ਤੇ ਫਿਰ ਵੀ ਕੋਈ ਗਰੰਟੀ ਨਹੀਂ ਵੀ ਅਪਰੂਵ ਹੋਏਗਾ ਜਾਂ ਨਹੀਂ। ਪਾਪਾ, ਮੇਰੇ ਸਾਰੇ ਦੋਸਤ ਕਾਲਜ ਜਾਣ ਲੱਗ ਗਏ, ਮੈਂ ਹੋਰ ਲੇਟ ਨਹੀਂ ਕਰਨਾ। ਉਹ ਜੀ, ਬੇਟੇ ਦਾ ਕਾਲਜ ਆਲਰੇਡੀ ਸਟਾਰਟ ਹੋ ਚੁੱਕਿਆ ਹੈ, ਦੇਖੋ ਜੇ ਥੋੜ੍ਹਾ ਬਹੁਤਾ ਜਲਦੀ ਕਰਵਾ ਸਕਦੇ ਹੋ ਤਾਂ। ਉਹ ਦੇਖੋ ਜੀ, ਐਜੂਕੇਸ਼ਨ ਲੋਨ ਲਈ ਤੁਹਾਡੀ ਫਾਈਲ ਜਾਂਦੀ ਹੈ ਬੰਬੇ ਤੇ ਟਾਈਮ ਤਾਂ ਲੱਗ ਹੀ ਜਾਂਦਾ ਫਿਰ ਅਪਰੂਵ ਵਗੈਰਾ ਹੋਣ ਨੂੰ, ਇਹਦਾ ਫਾਈਨਲ ਡਿਸੀਜਨ ਕੀ ਆਏਗਾ। ਇੱਕ ਦੂਜਾ ਆਪਸ਼ਨ ਹੈ, ਤੁਸੀਂ ਪਰਸਨਲ ਲੋਨ ਕਰਵਾ ਲਓ, ਦੋ ਦਿਨ 'ਚ ਕੰਮ ਕਰਵਾ ਦੂੰ ਤੁਹਾਡਾ। ਉਹ ਹਾਂਜੀ ਪਾਪਾ, ਇਹ ਵਾਲਾ ਆਪਸ਼ਨ ਵਧੀਆ, ਪਰਸਨਲ ਲੋਨ ਲੈ ਲਓ। ਤੂੰ ਵਿੱਚ ਨਾ ਬੋਲਿਆ ਕਰ ਓਏ। ਉਹ ਭਾਈ ਸਾਹਿਬ, ਆਹ mis-selling ਨਾ ਮੇਰੇ ਨਾਲ ਨਾ ਕਰਿਓ। ਇਹ ਜਿਹੜਾ ਐਜੂਕੇਸ਼ਨ ਲੋਨ ਹੈ, ਇਹਦੇ ਪਹਿਲੇ ਕੁਝ ਸਾਲਾਂ ਤੱਕ ਰੀਪੇਮੈਂਟ ਹੋਲੀਡੇ ਮਿਲਦਾ ਤੇ ਪਰਸਨਲ ਲੋਨ 'ਚ ਇਦਾਂ ਦਾ ਕੋਈ ਨਹੀਂ ਹੁੰਦਾ। ਦੂਜਾ, ਐਜੂਕੇਸ਼ਨ ਲੋਨ ਤੇ ਸਾਨੂੰ ਸੈਕਸ਼ਨ ਅੱਸੀ ਈ ਦੇ ਅੰਡਰ ਟੈਕਸ ਬੈਨੀਫਿਟ ਵੀ ਮਿਲਦਾ ਤੇ ਇੱਕ ਚੀਜ਼ ਇਹ ਵੀ ਹੈ ਵੀ ਐਜੂਕੇਸ਼ਨ ਲੋਨ ਆਹ ਪਰਸਨਲ ਲੋਨ ਨਾਲੋਂ ਕਿਤੇ ਜ਼ਿਆਦਾ ਸਸਤਾ ਹੁੰਦਾ। ਹੁਣ ਤੁਹਾਡਾ ਪਰਸਨਲ ਲੋਨ ਵੇਚਣ ਦਾ ਟਾਰਗੇਟ ਹੈ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਕਿਸੇ ਨੂੰ ਵੀ ਕੁਝ ਵੀ ਵੇਚ ਦਿਓ। ਉਹ ਨਹੀਂ ਨਹੀਂ ਜੀ, ਮੈਂ ਤਾਂ ਬਸ ਤੁਹਾਡੇ ਫਾਇਦੇ ਦੀ ਗੱਲ ਕਰਦਾ ਸੀ, ਜਲਦੀ ਸੀ ਨਾ ਤੁਹਾਨੂੰ। ਹੁਣ ਬੱਬੂ ਦੇ ਨਾਲ ਨਾਲ ਨਾ ਮੈਂ ਵੀ bekifaayati Punjabi ਨੂੰ ਫੋਲੋ ਕਰਨ ਲੱਗ ਗਿਆ, ਮੈਨੂੰ ਪਤਾ ਵੀ ਕਿਹੜੇ ਆਪਸ਼ਨ 'ਚ।